ਕਾਲ ਜੀ ਦੋਸਤੋ, ਆਪਾਂ ਚੱਲੇ ਆਂ ਜੀ ਹੁਣ ਠੋਲੇ ਕੋਲੇ। ਰਾਹ 'ਚ ਕਿਤੇ ਨਹੀਂ ਰੁਕਣਾ, ਬਸ ਸਿੱਧਾ ਆਪਾਂ ਜਾਣਾ ਠੋਲੇ ਕੋਲੇ। ਇਹ ਆ ਮੇਰਾ ਕਾਲਾ ਆ ਦੋਸਤ, ਸੌਰੀ, ਇਹ ਆ ਮੇਰਾ ਸੋਹਣਾ ਆ ਦੋਸਤ। ਅਸੀਂ ਚੱਲਦੇ ਆਂ, ਬਸ ਥੋੜਾ ਟਾਈਮ ਹੀ ਲੱਗੂ ਸਾਨੂੰ, ਹੁਣ ਪਹੁੰਚਣ ਵਾਲੇ ਆਂ ਠੋਲੇ ਕੋਲੇ। ਕਿੰਨਾ ਟਾਈਮ ਲੱਗ ਜੂ? ਦਸ, ਹਾਂ ਦਸ ਮਿੰਟ ਲੱਗ ਜਾਣੇ, ਪੰਦਰਾਂ ਮਿੰਟ, ਪੰਦਰਾਂ ਮਿੰਟ ਬਸ, ਪੰਦਰਾਂ ਮਿੰਟਾਂ 'ਚ ਪਹੁੰਚ ਗਏ।
ਕੋਈ ਨਹੀਂ, ਮੈਂ ਕਾਲ ਕਰਦਾ ਉਹਨਾਂ ਨੂੰ। ਹੋਰ
ਹਾਂਜੀ, ਕਿੱਥੇ ਮਾਲਕੋ? ਅਸੀਂ ਠੋਲੇ ਕੋਲੇ ਕੁੜੇ।
ਹੈਲੋ।
ਉਖਲੀਆਂ ਉਖਲੀ ਹੌਲ ਪਹੁੰਚ ਗਏ। ਹਾਂਜੀ, ਕਿੱਥੇ ਮਾਲਕੋ? ਫੋਨ ਕੱਟ ਦੇਣਾ ਓਏ, ਵੀਹ ਘੰਟੇ ਹੋ ਗਏ ਤੈਨੂੰ।
ਚਲੋ ਭੈਣ ਦੀ।
ਚੜਾਈ ਚੜ ਗਈ, ਚੜਾਈ ਨੈਣੀ ਦੀ ਵੇਲੀ ਉਤਰ ਗਈ। ਚਲੋ ਜੀ, ਆਹ ਦੇਖੋ ਸੋਹਣਾ ਜਿਹਾ ਹਰੇਕ ਥਾਂ ਖੜਾ ਦਿੰਦਾ, ਹੌਲੀ ਹੌਲੀ ਤੋਰਦਾ ਮੋਟਰਸਾਈਕਲ। ਐਂ ਤਾਂ ਮੈਨੂੰ ਲੱਗਦਾ ਦੋ ਘੰਟਿਆਂ 'ਚ ਪਹੁੰਚਾਂਗੇ ਬਾਈ। ਹਾਂਜੀ, ਹੁਣ ਟੱਪ ਕੇ ਆਪਾਂ ਜਟਾਣਾ ਕੈਂਚੀਆਂ। ਉਹ ਬੱਸ ਦੇ ਨਾਲ ਲਾ ਮੋਟਰਸਾਈਕਲ।
ਨਾ ਵੀਰੇ, ਕਾਲੀ ਗੱਲ।
ਮੈਂ ਚੌੜ ਕਰਦਾ, ਹੂੰ ਚੌਲ ਕਰਦਾ ਚੌਲ।
ਹਾਂ, ਰਾਹ ਕੱਪੜਾ ਰਾਹ ਕੱਪੜਾ ਹੁੰਦਾ।
ਚੱਲ ਠੀਕ ਹੈ, ਚੱਲ। ਲਓ ਜੀ, ਕਾਲੀਆ ਕਹਿੰਦਾ ਇੱਧਰ ਹੀ ਚੱਲਾਂਗਾ, ਤਿੰਨ ਕਿਲੋਮੀਟਰ ਮੱਲਾ ਛੇਤੀ ਆਏ ਨਾ ਹੈ। ਦੇਖੋ ਜੀ, ਕਾਲੀਏ ਨੇ ਕਿੱਧਰ ਦੀ ਪਾਲਿਆ ਮੋਟਰਸਾਈਕਲ। ਕਿਹੜਾ ਰਾਹ ਬਈ ਇਹ? ਤੂੰ ਤਾਂ ਕਹਿੰਦਾ ਸੀਗਾ ਇਹ ਵੀ ਉਹ ਰਾਹ ਗਾ ਆਪਣਾ। ਖੜੀ ਨੂੰ ਖੜੀ ਖੜੀ ਕਿਆ ਚੀਜ਼ ਮੈਨੂੰ ਲਾ ਤੇਰੇ ਛੱਤਰ ਪੈਣਗੇ ਅੱਜ। ਪਹਿਲਾਂ ਉਧਰ ਦੀ ਮੋੜ ਲਿਆ, ਉਧਰ ਰਾਹ ਬੰਦ ਪਿਆ ਸੀਗਾ, ਉਧਰ ਕੋਈ ਵੀ ਗਲੀ ਨਹੀਂ ਸੀ ਲੰਘਦੀ ਮਤਲਬ। ਹੁਣ ਇੱਧਰ ਦੀ ਲਿਆ, ਹੁਣ ਇਹ ਕਿੱਧਰ ਜਾਊਗਾ? ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ ਫ- ਠੀਕ ਆ ਠੀਕ ਆ, ਸਮਝ ਗਿਆ ਸਮਝ ਗਿਆ ਮੈਂ।
ਲੱਗ ਗਈ ਫੱਟੇ ਪਰ।
ਉਹ ਟਿੱਬੀ ਨੂੰ ਐ ਸਿੱਧਾ ਜਾਊ, ਇਹ ਟਿੱਬੀ ਨੂੰ ਜਾਊ ਰੋਡ, ਸੜਕ ਯਾਨੀ ਕਿ ਅੱਗੇ। ਠੀਕ ਆ ਦੋਸਤੋ, ਇਹ ਆ ਪਿੰਡ ਫੱਤਾ, ਫੱਤਾ ਮਾਲੂਕਾ, ਫੱਤਾ ਮਾਲੂਕਾ। ਇੱਥੇ ਐਡੇ ਸੋਹਣੇ ਪੁਰਾਣੇ ਜ਼ਮਾਨੇ ਦੇ ਗੇਟ, ਕੋਠੀਆਂ ਪੁਰਾਣੇ ਜ਼ਮਾਨੇ ਦੀਆਂ, ਛੋਟੀਆਂ ਛੋਟੀਆਂ ਇੱਟਾਂ ਵਾਲੀਆਂ। ਬਹੁਤ ਸੋਹਣਾ ਪਿੰਡ ਆ ਇਹ ਫੱਤਾ ਮਾਲੂਕਾ ਜੀ। ਫੱਤਾ ਮਾਲੂਕਾ। ਜਾਂ ਹੁਣ ਰਾਹ ਕਿਸੇ ਗਲਤ ਲੈ ਗਿਆ ਨਾ ਤੇਰੇ ਦੇਖੀ ਤੇ ਮੁੱਕੀਆਂ ਲਾਉਂਦਾ ਮੈਂ ਟੂਹੀ ਚ। ਠੀਕ ਹੈ
ਇਹ ਪਿੰਡ ਬਹੁਤ ਹੀ
ਹੈ
ਇਹ ਪਿੰਡ ਬਹੁਤ ਹੀ ਜ਼ਿਆਦਾ ਵੱਡਾ।
ਇਹ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਫੇਰ ਦੇਖ ਦੇਖ ਚੱਕਾ। ਉਹ ਮੂਰੇ ਇੱਕ ਹੋਰ ਨੱਕਾ ਲੱਗਿਆ ਪਿਆ, ਨਾਕਾ ਲੱਗ ਰਿਹਾ ਉਹ ਦੇਖੋ।
ਨਾਕੇ ਨੂੰ ਕਿਹੜਾ ਕਰ ਜਾਂਗੇ।
ਟਰੈਕਟਰ ਲੈ, ਟਰੈਕਟਰ ਵਾੜ ਰੱਖਿਆ ਨੇ ਵਿੱਚ।
ਚੱਲ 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 ਚੱਲ, ਕੱਟ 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 ਕੱਟ। ਹੁਣ ਕਿੱਥੇ ਜਾਣਾ ਆਪਾਂ ਨੇ? ਅੱਗੇ ਜਾਣਾ। ਕਿੱਧਰ ਜਾਣਾ ਓਏ?
ਬਸ ਸਿੱਧਾ ਇੱਥੋਂ ਸੜਕ।
ਐਂ ਮੋੜ ਲਾ ਬਸ, ਐਂ ਮੋੜਦਾ। ਕੋਟੀ ਨੂੰ ਪਾਣੀ ਪਾਣੀ ਹੋ ਗਿਆ, ਦਿਲ ਗਾਰਡਨ ਗਾਰਡਨ ਹੋ ਗਿਆ। ਬੋਚ ਕੇ ਨਹੀਂ ਕਿਤੇ ਮੇਰੀ ਜਰਸੀ ਭਿਉਂਦੇ ਨੂੰ।
ਹੋਰ
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਦੇਖ ਲਓ ਫੱਤੇ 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 ਵਾਲੇ ਫੱਤੇ ਵਾਲੇ ਫੱਤੇ ਵਾਲੇ ਫੱਤਾ ਮਲੂਗਾ। ਹਾਂਜੀ ਦੋਸਤੋ। ਅੱਛਾ ਜੀ,
ਜਿਹੜਾ ਮੂਸਾ ਪਿੰਡ ਆ, ਉਹ ਇੱਥੋਂ ਕੁੱਲੀ ਅਠਾਈ ਤੋਂ ਤੀਹ ਕਿਲੋਮੀਟਰ ਦੂਰ ਰਹਿ ਜਾਂਦਾ ਗਾ ਆਪਣੇ ਪਿੰਡ ਤੋਂ।
ਅਠਾਈ ਤੋਂ ਤੀਹ ਕਿਲੋਮੀਟਰ।
ਹਾਂਜੀ, ਅਠਾਈ ਤੋਂ ਤੀਹ ਕਿਲੋਮੀਟਰ, ਜਿਹਨੂੰ ਅੱਜ ਪੂਰੀ ਵਰਲਡ ਵਾਈਡ ਵਿੱਚ ਜਾਣਿਆ ਜਾਂਦਾ ਗਾ।
ਅੱਛਾ ਜੀ, ਸ਼ਹਿਰ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ।
ਹਾਂਜੀ।
ਮੇਰਾ ਪਿੰਡ ਮਾਨਸਾ ਹੀ ਆ, ਸ਼ਹਿਰ ਮਾਨਸਾ ਹੀ ਆ ਮੇਰਾ ਪਿੰਡ ਬੁਢਲਾਡਾ, ਸੌਰੀ ਅਹਿਮਦਪੁਰ। ਸਰੀਰ ਦੇਖੋ ਜੀ ਤੁਸੀਂ, ਕਿੰਨਾ ਸੋਹਣਾ ਸਰੀਰ ਆ। ਕਿੰਨੀ ਕੁ ਦੂਰ ਰਹਿ ਗਿਆ ਮੁੰਡਾ?
ਹਜੇ ਮੈਂ ਹਜੇ ਪਿਆ ਬਈ ਪੰਜ ਸੱਤ ਕਿਲੋਮੀਟਰ।
ਦੇਖੋ ਜੀ ਸਾਡੇ ਪਿੰਡਾਂ ਦਾ ਰਿਵਾਜ ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਾਂ ਠੋਲੇ ਦੇ ਘਰੇ। ਠੋਲਾ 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 ਠੋਲਾ।
ਬੋਲਾ ਹਾਂ ਆਉਡੀ ਅਸੀਂ ਆਈ ਤਾਂ ਪਿੰਡੋਂ ਆ, ਆਏ ਤਾਂ ਪਿੰਡੋਂ ਅਸੀਂ, ਮੇਰੇ ਪਿੰਡ ਤੋਂ ਆਏ।
ਹੋਰ ਫਿਰ ਤੇਰਾ ਜੀ ਨੀ ਲੱਗਿਆ ਸੀ? ਹੈਂ, ਜੀ ਲੱਗਿਆ ਨੀ ਇਸ ਤਰ੍ਹਾਂ? ਨਾਲੇ ਫੋਨ ਕਰੀ ਜਾਂਦਾ ਸੀਗਾ। ਕਿਤੋਂ ਲਵਾਇਆ ਸੀ ਫੋਨ, ਸਰਪੰਚ ਤੋਂ? ਹੈਂ, ਚੱਲ ਬੈਠ ਫਿਰ।
ਖੜ ਜਾ ਮਾੜਾ ਜਿਹਾ। ਉਹ ਜੀ ਉਹਨਾਂ ਨੇ ਬੁਲਾਇਆ ਤੁਹਾਨੂੰ ਜਿਹਦੇ।